ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਮਨਪ੍ਰੀਤ ਕੌਰ। WhatsApp ਦੇ ਬਾਰੇ ਇੱਕ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਤੁਹਾਨੂੰ ਦੱਸ ਦਈਏ, WhatsApp ਦੇ ਵੱਲੋਂ ਆਪਣੀ ਯੂਜ਼ਰ ਦੀ ਪ੍ਰਾਈਵੇਸੀ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਹੈ। ਇੱਕ ਟਰਾਇਲ ਜੋ ਕਿ ਸੈਟਿੰਗ ਦਾ ਫਰਵਰੀ ਮਹੀਨੇ ਤੋਂ ਹੀ ਚੱਲ ਰਿਹਾ ਸੀ, ਹੁਣ ਉਹ ਸੈਟਿੰਗ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ WhatsApp ਦੇ ਉੱਤੇ ਅਪਡੇਟ ਹੋ ਚੁੱਕੀ ਹੈ। ਇਹ ਖਾਸ ਖਬਰ ਹੈ WhatsApp ਦੇ ਨਾਲ ਜੁੜੀ ਹੋਈ, ਜੋ ਕਿ ਹਰ ਇੱਕ ਵਿਅਕਤੀ ਲਈ ਅਹਿਮ ਹੈ, ਕਿਉਂਕਿ WhatsApp ਲੋਕਾਂ ਦਾ ਸਭ ਤੋਂ ਪਸੰਦੀਦਾ ਐਪਲੀਕੇਸ਼ਨ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਨੇ WhatsApp ਦੇ ਰਾਹੀਂ ਇੱਕ ਦੂਸਰੇ ਦੇ ਨਾਲ ਕਨੈਕਟਡ ਨੇ। ਬੇਸ਼ੱਕ ਲੋਕਾਂ ਦੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਅਕਾਊਂਟ ਨਾ ਹੋਣ, ਪਰ ਵਿਰਲਾ ਹੀ ਹੋਵੇਗਾ ਜਿਸ ਦਾ WhatsApp ਦੇ ਉੱਤੇ ਅਕਾਊਂਟ ਨਹੀਂ ਹੋਵੇਗਾ। ਅੱਜਕੱਲ੍ਹ ਹਰ ਇੱਕ ਵਿਅਕਤੀ, ਚਾਹੇ ਉਹ ਪਰਸਨਲ ਹੋਵੇ, ਚਾਹੇ ਉਹ ਪ੍ਰੋਫੈਸ਼ਨਲ ਹੋਵੇ, ਉਹ ਲੋਕਾਂ ਦੇ ਨਾਲ ਜਿਹੜਾ ਰਾਬਤਾ ਹੈ WhatsApp ਦੇ ਰਾਹੀਂ ਹੀ ਕਾਇਮ ਕਰਦੇ ਨੇ ਔਰ WhatsApp ਜਿਹੜਾ ਹੈਗਾ ਉਸ ਦੀ ਵਰਤੋਂ ਸਭ ਤੋਂ ਜ਼ਿਆਦਾ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤੀ ਦੌਰ ਦੀ ਗੱਲ ਕਰਦੇ ਹਾਂ। WhatsApp ਦੇ ਉੱਤੇ ਸਭ ਤੋਂ ਪਹਿਲਾਂ ਇੱਕ ਫੀਚਰ ਸੀ ਕਿ ਜਦੋਂ ਇੱਕ ਵਿਅਕਤੀ ਦੇ ਵੱਲੋਂ ਡਿਸਪਲੇ ਪ੍ਰੋਫਾਈਲ ਪਿਕਚਰ ਲਗਾਈ ਜਾਂਦੀ ਸੀ ਤਾਂ ਉਸ ਨੂੰ ਸੇਵ ਕਰਨ ਦੀ ਆਪਸ਼ਨ WhatsApp ਦੇ ਵੱਲੋਂ ਦਿੱਤੀ ਗਈ ਸੀ। ਪਰ ਹੁਣ ਤੁਹਾਨੂੰ ਦੱਸ ਦਈਏ, ਹੌਲੀ-ਹੌਲੀ ਜਦੋਂ ਸਮਾਂ ਬਦਲਦਾ ਗਿਆ ਤਾਂ WhatsApp ਦੇ ਵੱਲੋਂ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ ਉਸ ਜੋ ਸੈਟਿੰਗ ਹੈ ਉਸ ਨੂੰ ਚੇਂਜ ਕਰ ਦਿੱਤਾ, ਉਸ ਨੂੰ ਬਦਲ ਦਿੱਤਾ ਸੀ। ਤਾਂ ਲੋਕ ਜਿਹੜੇ ਸੀ WhatsApp ਤੋਂ ਪ੍ਰੋਫਾਈਲ ਪਿਕਚਰ ਜਿਹੜੀ ਆ ਉਸ ਨੂੰ ਨਹੀਂ ਸੇਵ ਕਰ ਸਕਦੇ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ, ਯੂਜ਼ਰ ਦੀ ਪ੍ਰਾਈਵੇਸੀ ਨੂੰ ਮੁੱਖ ਧਿਆਨ ਦੇ ਵਿੱਚ ਰੱਖਦੇ ਹੋਏ WhatsApp ਦੇ ਵੱਲੋਂ ਇੱਕ ਸੈਟਿੰਗ ਜਿਹੜੀ ਉਸ ਨੂੰ ਐਕਟੀਵੇਟ ਕੀਤਾ ਗਿਆ। ਹੁਣ ਕਿਸੇ ਦੀ ਵੀ ਡਿਸਪਲੇ ਪ੍ਰੋਫਾਈਲ ਪਿਕਚਰ ਯਾਨੀ ਕਿ DP ਦਾ ਸਕਰੀਨਸ਼ਾਟ ਨਹੀਂ ਲਿਆ ਜਾ ਸਕਦਾ। ਤੁਹਾਨੂੰ ਦੱਸ ਦਈਏ, ਹੁਣ ਜੇਕਰ ਕੋਈ ਵੀ ਕਿਸੇ ਦੀ ਡਿਸਪਲੇ ਪ੍ਰੋਫਾਈਲ ਪਿਕਚਰ ਖੋਲ੍ਹ ਕੇ ਸਕਰੀਨਸ਼ਾਟ ਲੈਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਨੀਚੇ ਇੱਕ ਵਾਰਨਿੰਗ ਜਿਹੜੀ ਹੈ ਲਿਖੀ ਹੋਈ ਆਵੇਗੀ, ਜਿਸ ਦੇ ਵਿੱਚ ਲਿਖਿਆ ਹੋਵੇਗਾ ਕਿ ਐਪਲੀਕੇਸ਼ਨ ਦੇ ਵੱਲੋਂ ਸਕਰੀਨਸ਼ਾਟ ਕਰਨਾ ਜਿਹੜਾ ਹੈ ਰਿਸਟ੍ਰਿਕਟਡ ਕੀਤਾ ਗਿਆ। ਤਾਂ ਹੁਣ ਪ੍ਰਾਈਵੇਸੀ ਜਿਹੜੀ ਹੈਗੀ ਹੈ ਤੁਹਾਡੀ ਮੇਨਟੇਨ ਰਹੇਗੀ। ਤੁਸੀਂ ਆਪਣੀ WhatsApp ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ DP ਨੂੰ ਤੁਸੀਂ ਲਗਾ ਸਕਦੇ ਹੋ, ਨਾ ਤਾਂ ਤੁਹਾਨੂੰ ਹੋਏਗਾ ਕਿ ਕੋਈ ਸਕਰੀਨਸ਼ਾਟ ਲੈ ਸਕਦਾ ਤੇ ਨਾ ਹੀ ਇਸ ਫੋਟੋ ਨੂੰ ਕੋਈ ਡਾਊਨਲੋਡ ਕਰ ਸਕਦਾ। ਤੁਹਾਨੂੰ ਦੱਸ ਦਈਏ, AI ਦੇ ਰਾਹੀਂ ਬਹੁਤ ਸਾਰੇ ਲੋਕ ਜਿਹੜੇ ਨੇ ਲੋਕਾਂ ਦੀਆਂ ਫੋਟੋਜ਼ ਦਾ ਮਿਸਯੂਜ਼ ਕਰ ਰਹੇ ਨੇ। ਇੱਥੇ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਨੂੰ ਵੀ AI ਦੇ ਵੱਲੋਂ ਬਖਸ਼ਿਆ ਨਹੀਂ ਗਿਆ। ਉਹਨਾਂ ਦੀ ਵੀ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਨੇ ਜਾਂ ਉਹਨਾਂ ਦੇ ਭਾਸ਼ਣ ਨੇ, ਉਹਨਾਂ ਨੂੰ ਮੈਨੂਪੂਲੇਟ ਕੀਤਾ ਗਿਆ, ਉਸ ਦਾ ਵੀ ਮਿਸਯੂਜ਼ ਕੀਤਾ ਗਿਆ। ਇੱਥੇ ਤੱਕ ਕਿ ਬਾਲੀਵੁੱਡ ਦੇ ਕਈ ਅਦਾਕਾਰ ਨੇ ਜਿਨ੍ਹਾਂ ਦੀਆਂ ਡੀਪ ਫੇਕ ਵੀਡੀਓਜ਼, ਫੋਟੋਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਤੇ ਹੁਣ ਤੁਹਾਨੂੰ ਦੱਸ ਦਈਏ ਕਿ WhatsApp ਦੇ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਯੂਜ਼ਰਸ ਦੀ ਜਿਹੜੀ ਪ੍ਰਾਈਵੇਸੀ ਹੈ ਉਸ ਨੂੰ ਬਰਕਰਾਰ ਰੱਖਣ ਦਾ ਫੈਸਲਾ ਲਿਆ। ਤਾਂ ਹੁਣ ਤੁਹਾਨੂੰ ਦੱਸ ਦਈਏ, WhatsApp ਅਗਰ ਤੁਸੀਂ ਚਲਾਉਂਦੇ ਹੋ ਤਾਂ ਸਕਰੀਨਸ਼ਾਟ ਜਿਹੜਾ ਨਹੀਂ ਕਰ ਪਾਉਂਗੇ, ਚਾਹੇ ਤੁਸੀਂ ਹੋ ਚਾਹੇ ਕੋਈ ਹੋਰ ਹੈ, ਤੁਹਾਡੀ ਫੋਟੋ ਦਾ ਵੀ ਸਕਰੀਨਸ਼ਾਟ ਨਹੀਂ ਲਿਆ ਜਾ ਸਕਦਾ। ਤੁਸੀਂ ਵੀ ਕਿਸੇ ਵੀ ਫੋਟੋ ਦਾ ਸਕਰੀਨਸ਼ਾਟ ਜਿਹੜਾ WhatsApp ਦੇ ਉੱਤੇ ਨਹੀਂ ਲੈ ਪਾਉਂਗੇ। ਤਾਂ WhatsApp ਦੇ ਵੱਲੋਂ ਯੂਜ਼ਰਸ ਦੀ ਪ੍ਰਾਈਵੇਸੀ ਦਾ ਖਾਸ ਜਿਹੜਾ ਧਿਆਨ ਹੈ, ਉਹ ਰੱਖਿਆ ਜਾ ਰਿਹਾ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੁਸੀਂ, ਤਾਂ ਜੋ ਹੋਰ ਵੀ ਲੋਕਾਂ ਤੱਕ ਇਹ ਜਾਣਕਾਰੀ ਸਾਂਝੀ ਹੋ ਸਕੇ। ਦੇਸ਼ ਦੁਨੀਆ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਬਣੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.